ਜਿਸ ਕੇ ਸਿਰ ਉਪਰ ਤੂੰ ਸੁਆਮੀ, ਸੋ ਦੁਖ ਕੈਸਾ ਪਾਵੈ। ਬੋਲ ਨ ਜਾਣੈ ਮਾਇਆ ਮਦ ਮਾਤਾ, ਮਰਣਾ ਚੀਤ ਨ ਆਵੈ। ਮੇਰੇ RAM ਰਾਏ ਤੂੰ ਸੰਤਾਂ ਕਾ ਸੰਤ ਤੇਰੇ, ਤੇਰੇ ਸੇਵਕ ਕੋ ਭਉ ਕਿਛ ਨਾਹੀ, ਜਮ ਨਹੀਂ ਆਵੈ ਨੇਰੇ। ਜੋ ਤੇਰੇ ਰੰਗ ਰਾਤੇ ਸੁਆਮੀ, ਤਿਨ ਕਾ ਜਨਮ ਮਰਨ ਦੁਖ ਨਾਸਾ। ਤੇਰੀ ਬਖਸ਼ ਨ ਮੇਟੈ ਕੋਈ, ਸਤਿਗੁਰ ਕਾ ਦਿਲਾਸਾ। ਨਾਮ ਧਿਆਇਨ ਸੁਖ ਫਲ ਪਾਇਨ, ਆਠ ਪਹਿਰ ਅਰਾਧ ਹੈ। ਤੇਰੀ ਸਰਣ ਤੇਰੈ ਪਰਵਾਸੈ, ਪੰਚ ਦੁਸ਼ਟ ਲੈ ਸਦ ਹੈ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਪਰਮ ਸਨਮਾਨਯੋਗ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ, ਬਹੁਤ ਵੱਡੇ ਭਾਗਾਂ ਵਾਲੇ ਹਾਂ ਜੋ ਹਫ਼ਤਾਵਾਰੀ ਦੀਵਾਨਾਂ ਵਿੱਚ ਹਾਜ਼ਰੀਆਂ ਭਰ ਕੇ ਚਵਰ ਛਤਰ ਤਖਤ ਦੇ ਮਾਲਕ ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀ ਦੀ ਮੁਬਾਰਕ ਚਰਨਾਂ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੇ ਹੋ। ਸਾਧ ਸੰਗਤ, ਫਤਿਹ ਪ੍ਰਵਾਨ ਹੋਵੇ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਸਾਧ ਸੰਗਤ, ਕੁਝ ਘੜੀਆਂ ਆਪਾਂ ਸਤਿਗੁਰੂ ਜੀ ਦੀ ਸਿਫਤ ਸਲਾਹ ਕਰਨੀ ਹੈ। ਅੱਜ ਇਸ ਮਨੁੱਖ ਦੇ ਜੀਵਨ ਵਿੱਚ ਜੋ ਅਨੇਕ ਪ੍ਰਕਾਰ ਦੀ ਚਿੰਤਾ ਸਾਡੀ ਜਿੰਦ ਨੂੰ ਚੁੰਬੜੀ ਹੋਈ ਹੈ, ਹਰ ਇੱਕ ਮਨੁੱਖ ਦਾ ਮਾਈਂਡ ਚਿੰਤਾ ਤੋਂ ਮੁਕਤ ਨਹੀਂ ਹੋਇਆ। ਕੇਵਲ ਤੇ ਕੇਵਲ ਚਿੰਤਾ ਸਾਡੇ ਹਿਰਦੇ ਨੂੰ ਹਮੇਸ਼ਾ ਟੁੰਬਦੀ ਰਹਿੰਦੀ ਹੈ। ਅੱਜ ਪਾਵਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਸਾਡੇ ਜੀਵਾਂ ਨੂੰ ਕੀ ਸਮਝਾਉਣਾ ਕਰਦੇ ਨੇ, ਬਖਸ਼ਿਸ਼ਾਂ ਕਰਦੇ ਨੇ। ਪਾਵਨ ਸ਼ਬਦ ਅੰਦਰ, ਜਿਸ ਕੇ ਸਿਰ ਉਪਰ ਤੂੰ ਸੁਆਮੀ ਸੋ ਦੁਖ ਕੈਸਾ ਪਾਵੈ, ਬੋਲ ਨਾ ਜਾਣੈ ਮਾਇਆ ਮਦ ਮਾਤਾ, ਮਰਣਾ ਚੀਤ ਨ ਆਵੈ ਮੇਰੇ RAM ਰਾਏ। ਤੂੰ ਸੰਤਾਂ ਕਾ ਸੰਤ ਤੇਰੇ, ਤੇਰੇ ਸੇਵਕ ਕੋ ਭਉ ਕਿਛ ਨਾਹੀ, ਜਮ ਨਹੀਂ ਆਵੈ ਨੇਰੇ। ਸਾਧ ਸੰਗਤ, ਉਸ ਵਾਹਿਗੁਰੂ ਜੀ ਦਾ ਜੋ ਮਨੁੱਖ ਸੇਵਕ ਬਣ ਜਾਂਦਾ ਹੈ, ਉਹਦਾ ਜਨ ਬਣ ਜਾਂਦਾ ਹੈ, ਉਹਨੂੰ ਫਿਰ ਜ਼ਿੰਦਗੀ ਦੇ ਵਿੱਚ ਕੋਈ ਭਉ ਨਹੀਂ ਵਿਆਪਦਾ, ਕੋਈ ਡਰ ਨਹੀਂ ਵਿਆਪਦਾ। ਉਹਦੀਆਂ ਚਿੰਤਾ ਦਾ ਰਾਖਾ, ਉਹਦੀਆਂ ਚਿੰਤਾ ਮੇਟਣ ਵਾਲਾ ਸਾਡਾ ਗੁਰੂ ਹਮੇਸ਼ਾ ਉਹਦੇ ਅੰਗ ਸੰਗ ਹੋ ਕੇ ਵਰਤਦਾ ਹੈ। ਮੇਰੇ ਪਾਤਸ਼ਾਹ ਕਿਰਪਾ ਕਰਦੇ ਨੇ। ਨਾਨਕ ਚਿੰਤਾ ਮਤ ਕਰੋ ਚਿੰਤਾ ਤਿਸ ਹੀ ਹੇਇ। ਐਸ ਜੀਵ ਆਤਮਾ ਨੂੰ ਮਹਾਰਾਜ ਜੀ ਨੇ ਸਮਝਾਉਣਾ ਕੀਤਾ ਹੈ ਕਿ ਐ ਮਨੁੱਖ, ਤੂੰ ਚਿੰਤਾ ਨਾ ਕਰ, ਤੇਰੀ ਕੀਤੀ ਹੋਈ ਚਿੰਤਾ, ਤੇਰਾ ਕੀਤਾ ਹੋਇਆ ਫਿਕਰ ਕਿਸੇ ਵੀ ਕੰਮ ਦਾ ਨਹੀਂ। ਚਿੰਤਾ ਕਰਨ ਦੇ ਨਾਲ, ਕੋਈ ਫਿਕਰ ਕਰਨ ਦੇ ਨਾਲ, ਕੋਈ ਬਹੁਤਾ ਸੋਚਾਂ ਵਿਚਾਰਾਂ ਵਿੱਚ ਪੈਣ ਦੇ ਨਾਲ ਕੋਈ ਮਸਲੇ ਹੱਲ ਨਹੀਂ ਹੁੰਦੇ। ਜੋ ਵਾਹਿਗੁਰੂ ਜੀ ਨੇ ਸਾਡੇ ਭਾਗਾਂ ਵਿੱਚ ਲਿਖ ਦਿੱਤਾ ਹੈ, ਉਹ ਅਵਸ਼ ਸਾਨੂੰ ਮਿਲਣਾ ਹੈ। ਕੇਵਲ ਤੇ ਕੇਵਲ ਜੇ ਕੋਈ ਕੰਮ ਕਰਨ ਵਾਲਾ ਹੈ, ਜੇ ਕੋਈ ਮਸਲਾ ਹੱਲ ਹੋਣ ਵਾਲਾ ਹੈ, ਉਹ ਹੈ ਗੁਰੂ ਦੇ ਦਰ ਉੱਤੇ ਅਰਦਾਸ, ਉਹ ਹੈ ਗੁਰੂ ਦੇ ਦਰ ਉੱਤੇ ਤਰਲਾ। ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਭਲਿਆ, ਜੇ ਤੂੰ ਕਹਿੰਦਾ ਹੈ ਕਿ ਮੈਂ ਨਾ ਹੁੰਦਾ ਤੇ ਮੇਰਾ ਪਰਿਵਾਰ ਕਿੱਦਾਂ ਪਲਦਾ। ਸਾਧ ਸੰਗਤ, ਕੋਈ ਰਾਜਾ ਸੀ ਬੜਾ ਧਨਵਾਨ, ਉਹਨੇ ਆਪਣਾ ਮਕਾਨ ਬਣਾਉਣ ਲੱਗਾ, ਬਹੁਤ ਸੁੰਦਰ ਮਹਿਲ ਤਿਆਰ ਕੀਤਾ ਤੇ ਹਜੇ ਉਸ ਮਹਿਲਾਂ ਦਾ ਕੰਮ ਚੱਲ ਰਿਹਾ ਸੀ। ਇੰਨੇ ਨੂੰ ਕੀ ਹੋਇਆ, ਜਿਹਦੇ ਕੋ ਉਸ ਮਨੁੱਖ ਨੇ ਵਿੱਦਿਆ ਪ੍ਰਾਪਤ ਕੀਤੀ ਸੀ, ਉਹਨੂੰ ਆਪਾਂ ਵਿੱਦਿਆ ਗੁਰੂ ਕਹਿ ਲਈਏ, ਉਹ ਵਿੱਦਿਆ ਗੁਰੂ ਉਹਨੂੰ ਮਿਲਣ ਵਾਸਤੇ ਆ ਗਿਆ। ਉਹ ਬਹੁਤ ਭਜਨੀਕ ਸੀ, ਵਾਹਿਗੁਰੂ ਜੀ ਦੇ ਭਾਣੇ ਵਿੱਚ ਰਹਿਣ ਵਾਲਾ ਸੀ। ਇਸ ਰਾਜੇ ਨੇ ਆਖਣਾ ਕੀਤਾ, ਕਹਿੰਦੇ ਗੁਰੂ ਜੀ ਤੁਸੀਂ ਜਿਹੜਾ ਮੇਰਾ ਮਹਿਲ ਮੈਂ ਬਣਾ ਰਿਹਾ ਹਾਂ ਉਹਨੂੰ ਦੇਖਣਾ ਕਰੋ, ਉਹਦੇ ਵਿੱਚ ਚਰਨ ਪਾਓ। ਤੇ ਜਦੋਂ ਮਹਿਲ ਦਿਖਾਉਣ ਵਾਸਤੇ ਰਾਜਾ ਗਿਆ ਨਾ ਸਾਧ ਸੰਗਤ, ਜਦੋਂ ਮਹਿਲ ਆਪਣੇ ਗੁਰੂ ਨੂੰ ਦਿਖਾ ਰਿਹਾ ਤੇ ਜਿਹੜੇ ਮਜ਼ਦੂਰ ਕੰਮ ਕਰਦੇ ਸੀ ਕਾਫੀ ਜਾਣੇ, ਆਖਣ ਲੱਗਾ, ਕਹਿੰਦਾ ਗੁਰੂ ਜੀ ਇਹਨਾਂ ਸਾਰਿਆਂ ਦੀ ਜਿਹੜੀ ਰੋਜੀ ਦਾ ਪ੍ਰਬੰਧ ਹੈ, ਖਾਣੇ ਦਾਣੇ ਦਾ ਪ੍ਰਬੰਧ, ਕੱਪੜੇ ਲੀੜੇ ਦਾ ਪ੍ਰਬੰਧ, ਉਹ ਮੈਂ ਕਰਦਾ। ਗੁਰੂ ਜੀ ਮੁਸਕਰਾਏ, ਆਖਣ ਲੱਗੇ ਅੱਛਾ ਭਲਿਆ, ਤੂੰ ਇਹਨਾਂ ਦਾ ਅੰਨਦਾਤਾ ਬਣਿਆ ਬੈਠਾ ਹੈ। ਰਾਜਨ ਆ ਇੱਕ ਪੱਥਰ ਦਾ ਟੁਕੜਾ ਚੱਕੀਂ। ਜਦੋਂ ਪੱਥਰ ਦਾ ਟੁਕੜਾ ਚੱਕਿਆ ਤੇ ਕਹਿੰਦੇ ਇਹਨੂੰ ਭੰਨ ਦੇ, ਤੋੜ ਦੇ ਇਹਨੂੰ। ਜਦੋਂ ਤੋੜ ਦਿੱਤਾ ਤੇ ਉਹਦੇ ਵਿੱਚੋਂ ਕਾਫੀ ਕੀੜੇ ਨਿਕਲੇ। ਤੇ ਜਦੋਂ ਕੀੜੇ ਨਿਕਲੇ, ਗੁਰੂ ਕਹਿਣ ਲੱਗਾ ਉਸ ਰਾਜੇ ਨੂੰ, ਕਹਿੰਦਾ ਰਾਜਨ ਇਹਨਾਂ ਦੀ ਮਜ਼ਦੂਰਾਂ ਨੂੰ ਤੇ ਤੂੰ ਰੋਟੀ ਦਿੰਨਾ, ਇਹਨਾਂ ਕੀੜਿਆਂ ਨੂੰ ਕੌਣ ਪਾਲ ਰਿਹਾ ਹੈ, ਇਹਨਾਂ ਕੀੜਿਆਂ ਨੂੰ ਕੌਣ ਰਿਜ਼ਕ ਪਹੁੰਚਾਉਂਦਾ ਹੈ? ਤੇ ਮੇਰੇ ਪਾਤਸ਼ਾਹ ਜੀ ਨੇ ਬਚਨ ਕਹੇ, ਜਲ ਮੈਂ ਜੰਤ ਉਪਾਇਨ ਤਿੰਨਾ ਪੇ ਰੋਜੀ ਦੇ, ਉਥੇ ਹੱਟ ਨਾ ਚੱਲਈ ਨਾ ਕੋ ਕਿਰਸ ਕਰੇ। ਕਹਿੰਦੇ ਪਾਣੀ ਵਿੱਚ ਜੀਵ ਰਹਿੰਦੇ ਨੇ, ਪੱਥਰਾਂ ਵਿੱਚ ਜੀਵ ਰਹਿੰਦੇ ਨੇ। ਐ ਮਨੁੱਖ ਜੀਵ, ਤੈਨੂੰ ਲੱਗਦਾ ਹੈ ਕਿ ਮੈਂ ਸੰਸਾਰ ਦੇ ਜੀਵਾਂ ਨੂੰ ਪ੍ਰਸ਼ਾਦਾ ਦਿੰਦਾ, ਮੈਂ ਆਪਣਾ ਪਰਿਵਾਰ ਪਾਲਦਾ। ਮਹਾਰਾਜ ਕਿਰਪਾ ਕਰਦੇ ਨੇ ਸਤਿਗੁਰੂ ਪਾਵਨ ਗੁਰਬਾਣੀ ਦੇ ਅੰਦਰ। ਮਹਾਰਾਜ ਕਹਿੰਦੇ ਨੇ ਜਿਹੜੇ ਜਲ ਦੇ ਵਿੱਚ ਕਿੰਨੀਆਂ ਤਹਿਵਾਂ ਥੱਲੇ, ਕਿੰਨੇ ਡੂੰਘਾਈ ਵਿੱਚ ਪਾਣੀ ਦੇ ਵਿੱਚ ਜੀਵ ਜੰਤੂ ਰਹਿੰਦੇ ਨੇ, ਉਹਨਾਂ ਦੀ ਪਾਲਣਾ ਪੋਸ਼ਣਾ ਉੱਥੇ ਕੌਣ ਕਰਦਾ? ਉਹ ਆਪ ਅਕਾਲ ਪੁਰਖ ਵਾਹਿਗੁਰੂ ਜੀ ਉਹਨਾਂ ਨੂੰ ਰਿਜ਼ਕ ਪਹੁੰਚਾਉਂਦਾ ਹੈ। ਤੇ ਤੂੰ ਕਿਹੜੇ ਆਪਣੀ ਹਉਮੈ ਦੇ ਵਿੱਚ ਤੁਰਿਆ ਫਿਰਦਾ ਹੈ ਮਨੁੱਖ? ਸਾਰਿਆਂ ਨੂੰ ਦਾਤਾਂ ਦੇਣ ਵਾਲਾ, ਸਾਰਿਆਂ ਤੇ ਰਹਿਮਤਾਂ ਬਰਸਾਉਣ ਵਾਲਾ ਉਹ ਇੱਕੋ ਅਕਾਲ ਪੁਰਖ ਵਾਹਿਗੁਰੂ ਜੀ ਹੈ। ਇਹ ਚਿੰਤਾ ਨੂੰ ਛੱਡ ਕੇ ਉਸ ਵਾਹਿਗੁਰੂ ਜੀ ਦੇ ਚਿੰਤਨ ਦੇ ਵਿੱਚ ਸਾਨੂੰ ਜੁੜਨਾ ਚਾਹੀਦਾ ਹੈ। ਸਾਧ ਸੰਗਤ, ਸਤਿਗੁਰੂ ਕਿਰਪਾ ਕਰਦੇ ਨੇ, ਸੌਦਾ ਮੂਲ ਨਾ ਹੋਵਈ ਨਾ ਕੋ ਲਏ ਨਾ ਦੇ। ਕਹਿੰਦੇ ਜਿੱਥੇ ਜੀਵ ਜੰਤੂ ਰਹਿੰਦੇ ਨੇ, ਪਸ਼ੂ ਪੰਛੀ ਰਹਿੰਦੇ ਨੇ, ਉੱਥੇ ਉਹਨਾਂ ਦਾ ਕੋਈ ਹੱਟ ਨਹੀਂ ਚੱਲਦਾ, ਉੱਥੇ ਕੋਈ ਸੌਦੇਬਾਜ਼ੀ ਨਹੀਂ ਕਰਦੇ, ਨਾ ਕਿਸੇ ਨੂੰ ਕੁਝ ਲੈਂਦੇ ਨੇ, ਨਾ ਕੁਝ ਕਦੇ ਨੂੰ ਦਿੰਦੇ ਨੇ। ਉਹ ਕੇਵਲ ਤੇ ਕੇਵਲ ਵਾਹਿਗੁਰੂ ਜੀ ਉਹਨਾਂ ਨੂੰ ਸਾਰਾ ਉੱਥੇ ਰਿਜ਼ਕ ਪਹੁੰਚਾਉਂਦਾ ਹੈ। ਤੇ ਫਿਰ ਅਗਲੇ ਬਚਨ ਕਹੇ, ਕਹਿੰਦੇ ਜੀਆਂ ਕਾ ਆਹਾਰ ਜੀ ਖਾਣਾ ਇਹੋ ਕਰੇ। ਕਹਿੰਦੇ ਕਈ ਇਹੋ ਜਿਹੇ ਪਸ਼ੂ ਨੇ, ਇਹੋ ਜਿਹੇ ਪੰਛੀ ਨੇ, ਉਹ ਕੇਵਲ ਤੇ ਕੇਵਲ ਮਾਸ ਖਾਂਦੇ ਨੇ। ਕਹਿੰਦੇ ਉਹਨਾਂ ਦਾ ਆਹਾਰ ਹੀ ਮਾਸ ਖਾਣਾ ਹੈ। ਤੇ ਉਹ ਪਰਮੇਸ਼ਰ ਨੇ ਇਹੋ ਜਿਹੇ ਪੰਛੀ ਪੈਦਾ ਕੀਤੇ ਨੇ, ਉਹ ਮਾਸ ਖਾ ਕੇ, ਪੰਛੀਆਂ ਨੂੰ ਪੰਛੀ ਖਾ ਕੇ ਆਪਣਾ ਗੁਜ਼ਾਰਾ ਕਰਦੇ ਨੇ। ਉਹਨਾਂ ਇਹ ਇਹੋ ਜਿਹੀ ਮਹਾਰਾਜ ਜੀ ਨੇ ਇੱਕ ਰੀਤ ਬਣਾਈ ਹੋਈ ਹੈ। ਮਹਾਰਾਜ ਕਿਰਪਾ ਕਰਦੇ ਨੇ, ਵਿੱਚ ਉਪਾਏ ਸਾਇਰਾਂ ਤਿੰਨਾਂ ਪੇਸਾਰ ਕਰੇ। ਕਹਿੰਦੇ ਸਮੁੰਦਰ, ਨਦੀਆਂ, ਨਾਲਿਆਂ ਦੇ ਵਿੱਚ ਇਹੋ ਜਿਹੇ ਜੀਵ ਜੰਤੂ ਉਹਨੇ ਪੈਦਾ ਕੀਤੇ ਨੇ, ਉਹਨਾਂ ਦੀ ਸਾਰ ਉੱਥੇ ਕੌਣ ਲੈਂਦਾ ਹੈ? ਕੇਵਲ ਤੇ ਕੇਵਲ ਉਹ ਕਰਤਾ। ਸਾਧ ਸੰਗਤ, ਹਜ਼ੂਰ ਸਾਹਿਬ ਜੀ ਦੀ ਧਰਤੀ ਦੇ ਉੱਤੇ ਨਾਨੂ ਸਿੰਘ ਹੋਏ ਨੇ, ਜੋ ਪਿਛਲੇ ਸਮੇਂ ਜੋ ਉੱਥੇ ਦੇ ਪੁਜਾਰੀ, ਉੱਥੋਂ ਦੇ ਮੰਨ ਲਓ ਪ੍ਰਬੰਧ ਕਰਨ ਵਾਲੇ, ਬਹੁਤ ਪਿਆਰ ਵਾਲੇ ਮਨੁੱਖ ਹੋਏ ਨੇ। ਸਾਧ ਸੰਗਤ, ਇੱਕ ਦਿਨ ਕੀ ਹੋਇਆ, ਰਾਤ ਨੂੰ ਸੁੱਤੇ ਪਏ ਨੇ ਨਾਨੂ ਸਿੰਘ ਜੀ ਤੇ ਉਹਨਾਂ ਨੂੰ ਸੁਪਨਾ ਆਇਆ ਕਿ ਭਾਈ ਜਿੱਥੇ ਹੀਰਾ ਘਾਟ ਹੈ ਉੱਥੇ ਕੋਈ ਗੁਰੂ ਕੇ ਪਿਆਰ ਵਾਲਾ ਨਾਮ ਸਿਮਰਨ ਵਿੱਚ ਜੁੜਿਆ ਹੈ। ਨਾਨੂ ਸਿੰਘ ਉੱਠ, ਪ੍ਰਸ਼ਾਦਾ ਪਾਣੀ ਤਿਆਰ ਕਰ ਤੇ ਉਹਨਾਂ ਨੂੰ ਜਾ ਕੇ ਛਕਾ। ਜਦੋਂ ਹੀਰਾ ਘਾਟ ਅੰਮ੍ਰਿਤ ਵੇਲਾ ਹੋਇਆ, ਪ੍ਰਸ਼ਾਦਾ ਪਾਣੀ ਤਿਆਰ ਕੀਤਾ ਭਾਈ ਨਾਨੂ ਸਿੰਘ ਜੀ ਹੁਣਾਂ ਨੇ, ਉਸ ਅਕਾਲ ਪੁਰਖ ਵਾਹਿਗੁਰੂ ਜੀ ਦਾ ਰੂਪ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਦੇ ਬਚਨਾਂ ਨੂੰ ਮੰਨਦੇ ਹੋਏ ਸਾਧ ਸੰਗਤ ਪ੍ਰਸ਼ਾਦਾ ਪਾਣੀ ਤਿਆਰ ਕਰਕੇ ਹੀਰਾ ਘਾਟ ਵਾਲੇ ਸਥਾਨ ਤੇ ਪੁੱਜੇ ਨੇ ਤੇ ਉੱਥੇ ਕੋਈ ਮਨੁੱਖ ਨਜ਼ਰ ਨਹੀਂ ਆਇਆ ਅੰਮ੍ਰਿਤ ਵੇਲੇ। ਤੇ ਫਿਰ ਨਦੀ ਦੇ ਕਿਨਾਰੇ ਕਿਨਾਰੇ ਤੁਰ ਪਏ ਨੇ ਨਾਨੂ ਸਿੰਘ। ਜਦੋਂ ਕਾਫੀ ਦੂਰ ਦੂਰ ਤੱਕ ਚਲੇ ਗਏ ਤੇ ਸਾਧ ਸੰਗਤ ਉੱਥੇ ਕੋਈ ਬੰਦਾ ਪਾਣੀ ਦੇ ਵਿੱਚ, ਥੋੜ੍ਹਾ ਥੋੜ੍ਹਾ ਪਾਣੀ ਹੈ ਨਦੀ ਵਿੱਚ ਸਾਈਡ ਤੇ, ਉੱਥੇ ਖੜ੍ਹਾ ਵਾਹਿਗੁਰੂ ਜੀ ਦੇ ਸਿਮਰਨ ਦੇ ਵਿੱਚ ਅਭੇਦ ਹੋਇਆ ਹੈ। ਤੇ ਜਦੋਂ ਨਾਨੂ ਸਿੰਘ ਜੀ ਲਾਗੇ ਗਏ, ਆਵਾਜ਼ ਮਾਰੀ ਤੇ ਉਦੋਂ ਉਹ ਅਤੀ ਸਤਿਕਾਰਯੋਗ ਧੰਨਤਾ ਦੇ ਯੋਗ ਧੰਨ ਧੰਨ ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲੇ ਸਾਧ ਸੰਗਤ ਸਿਮਰਨ ਵਿੱਚ ਜੁੜੇ ਨੇ। ਤੇ ਜਦੋਂ ਨਾਨੂ ਸਿੰਘ ਦੀ ਆਵਾਜ਼ ਸੁਣੀ ਤੇ ਆਖਣ ਲੱਗੇ, ਨਾਨੂ ਸਿੰਘ ਜੀ, ਗੁਰੂ ਕੇ ਪਿਆਰ ਵਾਲਿਓ, ਤੁਹਾਨੂੰ ਕਿਹਨੇ ਸਾਡੀ ਖਬਰ ਦਿੱਤੀ? ਅਸੀਂ ਤੇ ਬਹੁਤ ਲੁੱਕ ਕੇ ਸਿਮਰਨ ਕਰਦੇ ਸੀ ਕਿ ਸਾਨੂੰ ਕੋਈ ਡਿਸਟਰਬ ਨਾ ਕਰੇ। ਤੇ ਨਾਨੂ ਸਿੰਘ ਜੀ ਨੇ ਬਚਨ ਕਹੇ ਸੀ ਉਦੋਂ, ਆਖਣ ਲੱਗੇ, ਐ ਮਹਾਂਪੁਰਖੋ, ਗੁਰੂ ਕੇ ਪਿਆਰ ਵਾਲਿਓ, ਜਿਹਦੇ ਚਿੰਤਨ ਵਿੱਚ ਤੁਸੀਂ ਜੁੜੇ ਹੋਏ ਹਾਂ, ਤੁਹਾਡੇ ਖਾਣੇ ਦਾਣੇ ਦੀ, ਤੁਹਾਡੀ ਰਹਿਣੀ ਸਹਿਣੀ ਬਹਿਣੀ ਕਹਿਣੀ ਦੀ ਚਿੰਤਾ ਉਸ ਵਾਹਿਗੁਰੂ ਜੀ ਨੂੰ ਹੈ। ਉਹਨੇ ਹਮੇਸ਼ਾ ਹਰ ਤੁਹਾਡੀ ਪਾਲਣਾ ਪੋਸ਼ਣਾ ਕਰਨੀ, ਤੁਹਾਡਾ ਉਹਨਾਂ ਨੇ ਖਿਆਲ ਰੱਖਣਾ। ਉਸ ਗੁਰੂ ਨੇ ਸਾਡੀ ਡਿਊਟੀ ਲਾਈ ਹੈ ਕਿ ਸਾਡਾ ਪਿਆਰਾ, ਸਾਡਾ ਨਾਮ ਦਾ ਰਸੀਆ ਗੁਰੂ ਕੇ ਪਿਆਰ ਵਾਲਾ ਜੀਵ ਉੱਥੇ ਸਿਮਰਨ ਕਰ ਰਿਹਾ ਹੈ, ਉਹਨਾਂ ਨੂੰ ਪ੍ਰਸ਼ਾਦਾ ਪਾਣੀ ਛਕਾ ਕੇ ਆਓ। ਇਹੋ ਜਿਹੀ ਅਵਸਥਾ ਜਦੋਂ ਬਣ ਜਾਵੇ ਸਾਧ ਸੰਗਤ, ਫਿਰ ਇਹੋ ਜਿਹੇ ਗੁਰੂ ਕੇ ਪੂਰਨ ਗੁਰਸਿੱਖਾਂ ਦੇ, ਪੂਰਨ ਗੁਰੂ ਦੇ ਰੱਬ ਦੇ ਪਿਆਰਿਆਂ ਦੇ ਦਰਸ਼ਨ ਕਰਕੇ ਮਨੁੱਖ ਦਾ ਭਲਾ ਹੋ ਸਕਦਾ ਹੈ।
ਧੰਨ ਬਾਬਾ ਅਤਰ ਸਿੰਘ ਜੀ ਮਸਤੂਆਣਾ ਵਾਲਿਆਂ ਨੂੰ ਇਸ ਭਾਈ ਨਾਨੂ ਸਿੰਘ ਜੀ ਨੇ ਪ੍ਰਸ਼ਾਦਾ ਛਕਾਇਆ ਤੇ ਬਚਨ ਕਹੇ, ਕਹਿੰਦੇ ਜਦੋਂ ਮਨੁੱਖ ਚਿੰਤਨ ਕਰਨ ਲੱਗ ਪਵੇ ਉਸ ਅਕਾਲ ਪੁਰਖ ਵਾਹਿਗੁਰੂ ਜੀ ਦਾ, ਤੇ ਫਿਰ ਉਸ ਕਰਤੇ ਨੂੰ ਉਸ ਗੁਰੂ ਕੇ ਪਿਆਰ ਵਾਲਿਆਂ ਦੀ ਚਿੰਤਾ ਹੋ ਜਾਂਦੀ ਹੈ। ਤਾਂਹੀਓ ਬਚਨ ਕਹੇ ਮਹਾਰਾਜ ਨੇ, ਨਾਨਕ ਚਿੰਤਾ ਮਤ ਕਰੋ ਚਿੰਤਾ ਤਿਸ ਹੀ ਹੇਇ। ਐ ਮਨੁੱਖ, ਤੈਨੂੰ ਚਿੰਤਾ ਕਰਨ ਦੀ ਲੋੜ ਨਹੀਂ, ਕੇਵਲ ਤੇ ਕੇਵਲ ਤੂੰ ਵਾਹਿਗੁਰੂ ਜੀ ਦਾ ਚਿੰਤਨ ਕਰ। ਵਾਹਿਗੁਰੂ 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 ਜੀ ਦੇ ਨਾਲ ਜੁੜ ਕੇ, ਸਿਮਰਨ ਕਰਕੇ, ਭਜਨ ਕਰਕੇ, ਗੁਰੂ ਜੀ ਦੇ ਭਾਣੇ ਵਿੱਚ ਚੱਲ ਕੇ ਉਹਦੀ ਰਜ਼ਾ ਦੇ ਵਿੱਚ ਰਾਜੀ ਰਹੇ। ਦਾਤੇ ਨੇ ਤੇਰੇ ਸਾਰੇ ਜ਼ਿੰਦਗੀ ਦੇ ਕਾਰਜ, ਤੇਰੇ ਆਤਮਿਕ ਤਲ ਦੇ ਉੱਤੇ ਸਾਰੇ ਕਾਰਜ ਸਵਾਰ ਦੇਣੇ ਨੇ। ਇੰਨਾ ਕੁਝ ਕਹਿੰਦੇ ਸਾਧ ਸੰਗਤ, ਦਾਸ ਛਿਮਾ ਦੇ ਜਾਚਕ, ਭੁੱਲ ਚੁੱਕ ਦੀ ਮਾਫੀ। ਬੁਲਾਓ ਫਤਿਹ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।